Sameer Kataria ਨਾਮ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਗੱਡੀ ਖੋਹਣ ਦੇ ਇਰਾਦੇ ਨਾਲ ਬੜੀ ਬੇਰਹਿਮੀ ਨਾਲ ਚਾਰ ਦੋਸ਼ੀਆਂ ਨੇ ਤੜਕੇ ਪਾਸੀ ਰੋਡ ਤੇ ਕਤਲ ਕੀਤਾ ਸੀ। ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ। 27-28 ਤਰੀਕ ਦੀ ਦਰਮਿਆਨੀ ਰਾਤ ਨੂੰ Sameer Kataria ਨਾਮ ਦੇ 33 ਸਾਲ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਚਾਰ ਦੋਸ਼ੀਆਂ ਨੇ ਪਾਸੀ ਰੋਡ ਤੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਹਦੀ TUV 300 Mahindra ਦੀ ਜਿਹੜੀ ਗੱਡੀ ਆ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਮਾਨਯੋਗ DGP Punjab ਅਤੇ DIG Patiala range ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਦੋਂ ਵੀ ਕੋਈ ਵੀ ਸੈਂਸੇਸ਼ਨਲ ਅਤੇ ਸਨਸਨੀਖੇਜ਼ ਕ੍ਰਾਈਮ ਹੁੰਦਾ ਆ, ਉਹਦੇ ਮਗਰ ਪੈ ਜਾਂਦੀ ਆ ਐਂਡ ਰਿਕਾਰਡ ਟਾਈਮ 'ਚ ਪਿਛਲੇ 1 ਸਾਲ 'ਚ ਪਟਿਆਲਾ ਪੁਲਿਸ ਨੇ ਹਰੇਕ ਕ੍ਰਾਈਮ ਨੂੰ ਟਰੇਸ ਕੀਤਾ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਸਫਲਤਾ ਉਦੋਂ ਮਿਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ Sameer Kataria ਨਾਮ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਗੱਡੀ ਖੋਹਣ ਦੇ ਇਰਾਦੇ ਨਾਲ ਬੜੀ ਬੇਰਹਿਮੀ ਨਾਲ ਚਾਰ ਦੋਸ਼ੀਆਂ ਨੇ ਤੜਕੇ ਪਾਸੀ ਰੋਡ ਤੇ ਕਤਲ ਕੀਤਾ ਸੀ। ਗੱਡੀ ਖੋਹ ਕੇ ਲੈ ਕੇ ਜਾਣ ਦੀ ਕੋਸ਼ਿਸ਼ 'ਚ ਗੱਡੀ ਦਰਖਤ 'ਚ ਵੱਜ ਗਈ ਸੀ ਤੇ ਖਰਾਬ ਹੋ ਗਈ ਸੀ ਤੇ ਚਾਰੇ ਦੋਸ਼ੀ ਉੱਥੋਂ ਮੋਟਰਸਾਈਕਲ ਤੇ ਫਰਾਰ ਹੋ ਗਏ ਸੀ। ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਐਂਡ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਇੱਕ ਤੇ ਸਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ। ਉਹਨਾਂ ਚੋਂ ਇੱਕ ਦੋਸ਼ੀ ਜਿਹੜਾ ਸਭ ਤੋਂ ਪਹਿਲਾਂ ਅਰੈਸਟ ਕੀਤਾ, ਬਿੱਲਾ ਨਾਮ ਦਾ, ਲਾਹੌਰੀ ਗੇਟ ਏਰੀਏ ਦਾ। ਉਸ ਤੋਂ ਬਾਅਦ ਉਹਨੂੰ ਸਖਤਾਈ ਨਾਲ ਪੁੱਛਗਿੱਛ ਕਰਨ ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ ਨਾਮ ਦਾ, ਅੱਜ SP city Sarfaraz Alam, SP D Yogesh Sharma, DSP D Pawanjit ji, incharge CIA Patiala Shaminder Singh ਤੇ SHO civil line Harjinder Singh Dhillon, ਇਹਨਾਂ ਨੇ ਟੀਮਾਂ ਬਣਾ ਕੇ ਲਗਾਤਾਰ ਲੱਭਣ ਦੀ ਦੋਸ਼ੀਆਂ ਨੂੰ ਕੋਸ਼ਿਸ਼ ਕਰ ਰਹੇ ਸੀ। ਤੇ ਜਿਹੜਾ ਦੂਜਾ ਸੀਗਾ ਅਭਿਸ਼ੇਕ, ਅੱਜ ਉਹਨੂੰ ਬਖਸ਼ੀਵਾਲ ਦੇ ਏਰੀਏ 'ਚ ਜਦੋਂ ਘੇਰਾ ਪਾ ਕੇ ਪੁਲਿਸ ਪਾਰਟੀ ਨੇ ਰੋਕਿਆ ਤੇ ਉਹਨੇ ਪੁਲਿਸ ਪਾਰਟੀ ਤੇ ਤਿੰਨ ਰਾਊਂਡ ਫਾਇਰ ਕੀਤੇ।
ਜਵਾਬੀ ਫਾਇਰ ਕਰਦੇ ਹੋਏ ਬੜੀ ਬਹਾਦਰੀ ਨਾਲ ਪੁਲਿਸ ਪਾਰਟੀ ਨੇ ਜਦੋਂ ਜਵਾਬੀ ਫਾਇਰ ਕੀਤੇ ਤੇ ਇੱਕ ਗੋਲੀ ਉਹਦੇ ਥਾਈ 'ਚ ਲੱਗੀ, ਉਹ ਇੰਜਰਡ ਹੋ ਗਿਆ। ਇਮੀਡੀਏਟਲੀ ਉਹਨੂੰ ਰਜਿੰਦਰਾ ਹਸਪੀਟਲ ਸ਼ਿਫਟ ਕੀਤਾ ਗਿਆ ਤੇ ਰਿਕਾਰਡ ਟਾਈਮ ਇਸ ਅੰਨ੍ਹੇ ਕਤਲ ਦੀ ਵਾਰਦਾਤ ਨੂੰ ਟਰੇਸ ਕਰਨਾ, 48 ਘੰਟਿਆਂ ਦੇ ਅੰਦਰ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਨਾ, ਅਰੈਸਟ ਕਰਨਾ ਤੇ ਜਦੋਂ ਉਹਨਾਂ ਚੋਂ ਇੱਕ ਦੋਸ਼ੀ ਨੇ ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ। ਇਹਦੇ 'ਚ ਬਾਕੀ ਮੈਂ ਅਜੇ ਕਰ ਰਿਹਾ ਜੀ ਕਾਈਂਡਲੀ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਵੀ ਆਇਡੈਂਟੀਫਾਈਡ ਨੇ, ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ, ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਤੇ ਸੈਪਰੇਟ FIR register ਕੀਤੀ ਗਈ ਹੈ ਤੇ ਇੱਕ ਵੈਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ। ਤੇ ਇਸ ਸਨਸਨੀਖੇਜ਼ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ, ਪਟਿਆਲਾ ਪੁਲਿਸ ਨੇ ਰਿਕਾਰਡ ਟਾਈਮ 'ਚ, ਜਿਵੇਂ ਬੀਤੇ ਦਿਨੀਂ ਵੀ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਉਹ ਕਾਰਵਾਈ ਕਰਦੇ ਹੋਏ ਜਿਹੜਾ ਟਰਸਟ ਆ ਉਹ ਦੁਬਾਰੇ ਜਿਹੜਾ ਬਣਾਇਆ ਆ। ਤੇ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਅਤੇ ਮੁਸਤੈਦ ਹੈਗੀ ਆ ਤੇ ਅਸੀਂ prevention and detection of crime ਤੇ ਪੁਰਜ਼ੋਰ ਫੋਕਸ ਕਰਦੇ ਹਾਂ।